ਖਬਰਾਂ ਦੀ ਸ਼ੁਰੂਆਤ ਕਰੀਏ ਸ਼ਰਮਾ ਜੀ, ਸਿਆਸਤ ਦੇ ਨਾਲ ਜੁੜੇ, ਪੰਜਾਬ ਦੀ ਸਿਆਸਤ ਦੇ ਨਾਲ ਜੁੜੇ ਦੋ ਅਹਿਮ ਚਿਹਰਿਆਂ ਦੇ ਬਾਰੇ, ਜਿਨ੍ਹਾਂ ਦੀ ਕਦੇ ਪੰਜਾਬ ਦੇ ਵਿੱਚ ਦਰਕਾਰ ਰਹੀ ਹੈ, ਮੰਗ ਰਹੀ ਹੈ ਤੇ ਆਪਣੇ ਇੱਕ ਵੱਖਰੇ ਕਿਰਦਾਰ ਕਰਕੇ ਉਹ ਪੰਜਾਬ ਦੀ ਰਾਜਨੀਤੀ ਦੇ ਵਿੱਚ ਇੱਕ ਵੱਖਰੇ ਤੌਰ ਦੀ ਰਾਜਨੀਤੀ, ਇੱਕ ਵੱਖਰੇ ਤਰ੍ਹਾਂ ਦੀ ਰਾਜਨੀਤੀ ਕਰਨ ਦੇ ਲਈ ਮਸ਼ਹੂਰ ਰਹੇ ਨੇ। ਪਰ ਸਿਆਣੇ ਕਹਿੰਦੇ ਨਾ ਵੀ ਜੇ ਸਿਆਸਤ ਤੌਰ ਤੇ, ਸਿਆਸੀ ਤੌਰ ਤੇ ਤੁਸੀਂ ਕਿਸੇ ਖਾਸ ਵਿਚਾਰਧਾਰਾ ਤੋਂ ਜਾਂ ਤਾਂ ਪ੍ਰਭਾਵਿਤ ਨਹੀਂ ਤੇ ਜਾਂ ਉਹਦੇ ਨਾਲ ਜੁੜੇ ਨਹੀਂ, ਫਿਰ ਤੁਸੀਂ ਆਪਣੇ ਆਪ ਨੂੰ ਸਿਆਸੀ ਸ਼ਸ਼ੋਪੰਜ ਤੇ ਚੁਰਾਹੇ ਤੇ ਖੜੇ ਮਹਿਸੂਸ ਕਰਦੇ ਆ। ਮੈਂ ਗੱਲ ਕਰਨ ਜਾ ਰਿਹਾ ਸਿੱਧੂ ਜੋੜੇ ਦੀ। ਸਿੱਧੂ ਜੋੜਾ ਕਾਂਗਰਸ ਦੇ ਬਾਰੇ ਜਦੋਂ ਬਿਆਨ ਦਿੱਤਾ ਮੈਡਮ ਸਿੱਧੂ ਨੇ, ਉਸ ਤੋਂ ਬਾਅਦ ਸਿੱਧੂ ਪ੍ਰਿਯੰਕਾ ਗਾਂਧੀ ਨੂੰ ਵੀ ਮਿਲਦੇ ਨੇ, ਟਾਈਮ ਹੀ ਮਿਲਦਾ, ਸਾਰਾ ਕੁਝ ਹੈ। ਉਸ ਤੋਂ ਬਾਅਦ ਆ ਕੇ ਇੱਕਾ ਦੁੱਕਾ ਬਿਆਨ ਵੀ ਚਰਚਾ ਦੇ ਵਿੱਚ ਹੁੰਦੇ ਨੇ। ਪਰ ਹੁਣ ਕਹਿੰਦੇ ਅੱਜ ਕੱਲ੍ਹ ਗਊਆਂ ਦੀ ਸੇਵਾ ਬਹੁਤ ਕੀਤੀ ਜਾ ਰਹੀ ਹੈ, ਜਾਂ ਕੀ ਗਊਆਂ ਦੇ ਸਹਾਰੇ ਭਾਜਪਾ ਦੀ ਸ਼ਰਨ ਲੱਭ ਰਿਹਾ ਸਿੱਧੂ ਜੋੜਾ ਜੀ?
ਪ੍ਰਵੀਨ ਜੀ, ਨਵਜੋਤ ਸਿੰਘ ਸਿੱਧੂ ਬਾਕਮਾਲ ਬੁਲਾਰੇ ਨੇ
ਜੀ।
ਤੇ ਬੁਲਾਰੇ ਵੀ ਇਸ ਕਦਰ ਕਿ ਉਹ ਤਿੰਨੋਂ ਭਾਸ਼ਾਵਾਂ 'ਚ ਬੋਲਣ ਦੇ ਬਹੁਤ ਮਾਹਰ ਨੇ
ਹੂੰ
ਔਰ ਰਾਜਨੀਤੀ ਦੇ ਵਿੱਚ ਉਹਨਾਂ ਦੀ ਦਿੱਖ ਇਮਾਨਦਾਰ ਸਿਆਸਤਦਾਨ ਵਜੋਂ ਹੈ ਕਿ ਪੈਸੇ ਦੇ ਮਾਮਲੇ ਦੇ ਵਿੱਚ ਉਹ ਕਰਪਟ ਨਹੀਂ ਹੈਗੇ, ਇਹ ਉਹਨਾਂ ਦੀ ਦਿੱਖ ਹੈ।
ਹੂੰ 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 ਜੀ ਜੀ।
ਬੇਬਾਕ ਤੌਰ ਦੇ ਉੱਤੇ ਜਾਣਿਆ ਜਾਂਦਾ, ਮੂੰਹ ਫੱਟ ਦੇ ਤੌਰ ਤੇ ਜਾਣਿਆ ਜਾਂਦਾ।
ਹੂੰ
ਕ੍ਰਿਕਟ ਤੇ ਕਮੈਂਟੇਟਰ ਤੇ ਹੁਣ ਕਮੇਡੀਅਨ ਸ਼ੋਅ ਦੇ ਵਿੱਚ ਐਂਟਰੀ ਦੇ ਕਰਕੇ ਮਕਬੂਲ ਨੇ, ਲੋਕਾਂ 'ਚ ਪਹਿਚਾਣੇ ਹੋਏ ਚਿਹਰੇ ਨੇ।
ਹੂੰ ਹੂੰ
ਸੋ ਜਿਨ੍ਹਾਂ ਨੂੰ ਜਿਹੜੇ ਕੁਝ ਵਿਅਕਤੀ ਅਜਿਹੇ ਹੁੰਦੇ ਨੇ ਜਿਨ੍ਹਾਂ ਨੂੰ ਚੁੰਬਕ ਲੱਗੀ ਆ ਕਿ ਲੋਕਾਂ 'ਚ ਜਾਣ ਤਾਂ ਲੋਕ ਖਿੱਚੇ ਚਲੇ ਆਉਂਦੇ ਨੇ।
ਹੂੰ ਸਹੀ ਹੈ।
ਸੋ ਇਹ 'ਚ ਕੋਈ ਦੋ ਰਾਏ ਨਹੀਂ, ਪਰ ਇਮਾਨਦਾਰੀ ਇਕੱਲੀ ਪੈਸੇ ਦੇ ਮਾਮਲੇ 'ਚ ਨਹੀਂ ਹੁੰਦੀ।
ਹੂੰ ਹੂੰ
ਤੁਹਾਡੀ ਕਮਿਟਮੈਂਟ ਕਹੀ ਜੀ ਹੈ, ਤੁਸੀਂ ਆਪਣੇ ਬੋਲਾਂ ਤੇ ਕਿੰਨੇ ਖੜੇ ਹੋ, ਤੁਸੀਂ ਸਿਧਾਂਤ ਕੋਈ ਧਾਰਿਆ ਤੇ ਉਹ ਸਿਧਾਂਤ ਦੇ ਉੱਤੇ ਤੁਰ ਰਹੇ ਹੋ ਕਿ ਨਹੀਂ, ਪਹਿਰਾ ਦੇ ਰਹੇ ਹੋ ਕਿ ਨਹੀਂ, ਇਹ ਵੀ ਇਮਾਨਦਾਰੀ।
ਹੂੰ ਜੀ ਜੀ। ਹੂੰ
ਸ਼ਬਦ ਤੁਹਾਡੇ ਕੋਲ, ਅਲੰਕਾਰ ਤੁਹਾਡੇ ਕੋਲ ਕਿੰਨੇ ਕੁ ਨੇ, ਇਹਦਾ ਪ੍ਰਗਟਾਵਾ ਵੀ ਉਸ ਸਮੇਂ ਹੋ ਜਾਂਦਾ ਜਦੋਂ ਤੁਸੀਂ ਟੌਪ ਦੇ ਦੋ ਮੌਕਿਆਂ ਤੇ ਜਦੋਂ ਤੁਸੀਂ ਬੀਜੇਪੀ 'ਚ ਨਰਿੰਦਰ ਮੋਦੀ ਦੀ ਤਾਰੀਫ ਦੇ ਪੁਲ ਬੰਨ੍ਹਦੇ ਹੋ ਤਾਂ ਉਹੀ ਅਲੰਕਾਰ ਤੇ ਉਹੀ ਇਬਾਰਤ, ਉਹੀ ਫੋਟੋਸਟੇਟ ਕਾਪੀ ਕਰਕੇ ਤੁਸੀਂ ਸੋਨੀਆ ਤੇ ਮਤਲਬ ਮਨਮੋਹਨ ਸਿੰਘ ਲਈ ਬੋਲਦੇ ਹੋ, ਹੂਬਹੂ ਉਹੀ।
ਹੂੰ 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 ਮਨਮੋਹਨ ਸਿੰਘ, ਸਹੀ ਹੈ, ਬਿਲਕੁਲ।
ਤੇ ਇਸ ਲਈ ਮਤਲਬ ਕਿ ਇੱਥੋਂ ਹੀ ਅੰਦਾਜ਼ਾ ਲੱਗ ਜਾਂਦਾ ਕਿ ਤੁਹਾਡੇ ਕੋਲ ਢੋਲ ਵਜਾ ਕੇ ਕਹਿਣ ਨੂੰ ਤਾਂ ਬਹੁਤ ਕੁਛ ਹੈ, ਪਰ ਦਗਾ ਤੁਹਾਨੂੰ ਦੋ ਤਰ੍ਹਾਂ ਦਾ ਹੀ ਲਾਉਣਾ ਆਉਂਦਾ ਹੈ।
ਹੂੰ ਜੀ ਜੀ।
ਤੋ ਉਹ ਨਵਜੋਤ ਸਿੰਘ ਸਿੱਧੂ ਦੀ ਇਹ ਸ਼ਬਦਾਂ ਦੀ ਚੋਣ ਇਹ ਦੱਸ ਦਿੰਦੀ ਹੈ ਕਿ ਤੁਹਾਡੇ ਅੰਦਰ ਲੀਡਰਾਂ ਦੇ ਨੇੜੇ ਜਾਣ ਦੀ ਤੇ ਸਿਆਸੀ ਰੁਤਬੇ ਹਾਸਲ ਕਰਨ ਦੇ ਲਈ ਕਿਸੇ ਵੀ ਹੱਦ ਤੱਕ ਜਾ ਕੇ ਚਾਪਲੂਸੀ ਕਰਨ ਦੀ ਕਲਾ ਵੀ।
ਹੂੰ ਜੀ।
ਉਹ ਨਵਜੋਤ ਸਿੰਘ ਸਿੱਧੂ ਦੀ ਧਰਮ ਪਤਨੀ ਬੀਬੀ ਨਵਜੋਤ ਕੌਰ ਸਿੱਧੂ, ਨਵਜੋਤ ਸਿੰਘ ਸਿੱਧੂ ਕਰਕੇ ਹੀ ਸਿਆਸਤ ਦੇ ਵਿੱਚ ਜਿੰਨੀ ਥਾਂ ਬਣਾ ਪਾਈ, ਰਾਹ ਉਹਨਾਂ ਨੇ ਦਿੱਤਾ।
ਹੂੰ ਹੂੰ
ਬਾਅਦ ਚ ਉਹਨਾਂ ਨੇ ਆਪਣੀ ਬੇਬਾਕੀ ਦੇ ਤੌਰ ਤੇ, ਆਪਣੀ ਬੋਲਬਾਣੀ ਦੇ ਤੌਰ ਤੇ ਵੀ ਥਾਂ ਬਣਾਈ ਕਿ ਜੀ ਐਮ ਐਲ ਏ ਵੀ ਬਣ ਗਈ ਜੀ, ਸੰਸਦੀ ਸਕੱਤਰ ਦਾ ਅਹੁਦਾ ਵੀ ਮਿਲ ਗਿਆ ਜੀ, ਹੈ ਨਾ, ਉਹ ਸਾਰਾ ਕੁਝ, ਸਰਕਾਰੀ ਨੌਕਰੀ ਛੱਡ ਕੇ ਇੱਧਰ ਆ ਗਏ ਜੀ।
ਹੂੰ ਹੂੰ ਹੂੰ
ਸੋ ਫਿਰ ਦੋਏ ਜੋੜਾ, ਸਿੱਧੂ ਜੋੜਾ ਚਰਚਿਤ ਰਿਹਾ ਤੇ ਚਰਚਾ ਦੇ ਵਿੱਚੋਂ ਕਾਂਗਰਸ ਦੇ ਵਿੱਚ ਫਿਰ ਕਿਸੇ ਸਮੇਂ ਸਿਖਰ ਵੱਲ ਜਾਂਦਾ ਦਿਖਿਆ, ਮੰਤਰੀ ਵੀ, ਪ੍ਰਧਾਨ ਵੀ, ਤੇ ਫਿਰ ਉਨੀ ਹੀ ਤੇਜ਼ੀ ਨਾਲ ਪੌੜੀਆਂ ਉਤਰਦਾ ਵੀ ਦਿਖਿਆ ਕਿ ਜਦੋਂ ਕਿਸੇ ਪਾਸੇ ਵੀ ਗੱਲ ਤਣ ਪੱਤਣ ਨਹੀਂ ਲੱਗੀ ਤੇ ਫਿਰ ਲਗਭਗ ਇੰਜ ਲੱਗਿਆ ਕਿ ਕਾਂਗਰਸ ਉਹ ਸਾਈਡ ਲਾਈਨ ਹੈ।
ਹੂੰ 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 ਹੂੰ
ਪਰ ਅਚਾਨਕ ਨਵਜੋਤ ਕੌਰ ਸਿੱਧੂ ਦੇ ਹਵਾਲੇ ਨਾਲ ਫਿਰ ਸਾਹਮਣੇ ਆ ਗਏ ਜਦੋਂ ਪੰਜ ਸੌ ਕਰੋੜ ਦਾ ਉਹਨਾਂ ਨੇ ਕਾਂਗਰਸੀਆਂ ਤੇ ਦੋਸ਼ ਲਾਇਆ, ਤੇ ਉਹ ਦੋਸ਼ ਬੜਾ ਗੰਭੀਰ ਹੈ, ਉਹਦੇ ਸਪਸ਼ਟ ਜਵਾਬ ਤਾਂ ਅਜੇ ਕਾਂਗਰਸੀ ਵੀ ਦੇ ਨਹੀਂ ਪਾਏ, ਹੈ ਨਾ।
ਹੂੰ ਜੀ ਜੀ।
ਪਰ ਫਿਰ ਵੀ ਉਹਦਾ ਜਵਾਬ ਕਿਤੇ ਕੈਪਟਨ ਅਮਰਿੰਦਰ ਦਿੰਦਾ ਹੈ, ਕਿਤੇ ਰਾਜਾ ਵੜਿੰਗ ਕੁਝ ਬੋਲਦਾ ਹੈ, ਕਿਤੇ ਦਿੱਲੀ ਵਾਲੇ ਉਹਦੀ ਮੈਂਬਰਸ਼ਿਪ ਖਾਰਜ ਕਰਕੇ ਰਾਜਾ ਵੜਿੰਗ ਰਾਹੀਂ ਸਾਬਤ ਕਰ ਦੇਣ ਕਿ ਲਓ ਜੀ ਸਾਡਾ ਨਾਤਾ ਟੁੱਟ ਗਿਆ।
ਹੂੰ ਹੂੰ ਹੂੰ
ਪਰ ਪੰਜਾਬ ਦੇ ਲੋਕ ਇਹ ਜਾਣਨ ਲਈ ਉਤਾਵਲੇ ਜ਼ਰੂਰ ਰਹਿੰਦੇ ਨੇ ਕਿ ਵੀ ਸਿੱਧੂ ਜੋੜਾ ਕਰੂਗਾ ਕੀ।
ਜੀ।
ਜਦੋਂ ਰਾਹੁਲ ਗਾਂਧੀ ਪ੍ਰਿਯੰਕਾ ਗਾਂਧੀ ਤੋਂ ਦੁਬਾਰਾ ਸਮਾਂ ਮੰਗ ਰਹੇ ਸੀ ਤੇ ਚਰਚਾਵਾਂ ਤੁਰੀਆਂ ਕਿ ਸਮਾਂ ਮਿਲ ਗਿਆ ਜੀ ਮੁਲਾਕਾਤ ਦਾ, ਪਰ ਬਾਅਦ ਚੋਂ ਖਬਰ ਆਈ ਕਿ ਸਮਾਂ ਤਾਂ ਰੱਦ ਹੋ ਗਿਆ ਜੀ, ਨਹੀਂ ਮੁਲਾਕਾਤ ਹੋਊਗੀ।
ਹੂੰ ਹੂੰ
ਇਹ ਸਾਰੀ ਕਾਰਗੁਜ਼ਾਰੀ ਦੇ ਦਰਮਿਆਨ, ਇਸ ਬਿਆਨਬਾਜ਼ੀ ਦੇ ਦੌਰਾਨ ਬੀਬੀ ਨਵਜੋਤ ਕੌਰ ਸਿੱਧੂ ਪੰਜਾਬ ਦੀ ਰਾਜਧਾਨੀ ਚੰਡੀਗੜ੍ਹ 'ਚ ਰਾਜਪਾਲ ਨੂੰ ਮੈਮੋਰੰਡਮ ਦੇ, ਆਹ ਕਰ ਉਹ ਕਰ, ਉਸ ਦੌਰਾਨ ਉਹ ਇਹ ਮੀਡੀਆ 'ਚ ਦਮ ਭਰਦੀ ਆ ਕਿ ਅਸੀਂ ਕਾਂਗਰਸ 'ਚ ਹਾਂ, ਪਰ ਮੇਰੀ ਗੱਲ ਅਮਿਤ ਸ਼ਾਹ ਮੋੜਦਾ ਨਹੀਂ।
ਹੂੰ ਹੂੰ
ਮੈਂ ਕਿਹਾ ਚੰਡੀਗੜ੍ਹ ਦਾ ਮਸਲਾ ਕਿ ਜਿਹਨੂੰ ਵੱਖਰੀ ਯੂਟੀ, ਕੱਲੀ ਯੂਟੀ, ਸੰਪੂਰਨ ਯੂਟੀ ਬਣਾਉਣ ਦਾ ਗਲਤ ਹੈ ਜੀ, ਉਹਨਾਂ ਨੇ ਵਾਪਸ ਲੈ ਲਿਆ।
ਹੂੰ ਹੂੰ ਹੂੰ
ਮੇਰੇ ਕਹੇ ਤੇ ਜੀ ਪੰਜਾਬ ਯੂਨੀਵਰਸਿਟੀ ਵਾਲੇ ਮਾਮਲੇ 'ਚ ਕੇਂਦਰ ਪਿੱਛੇ ਹਟਿਆ, ਮੈਂ ਇੰਨਾ ਕੁਝ ਕਰਾਉਣ ਦਾ ਮਤਲਬ ਇਹਦੇ ਨਾਲ ਹੀ ਇਹ ਸੁਨੇਹਾ ਦਿੱਤਾ ਕਿ ਕੋਈ ਗੱਲ ਨਹੀਂ, ਸੋਨੀਆ ਰਾਹੁਲ ਗਾਂਧੀ ਜਾਂ ਪ੍ਰਿਯੰਕਾ ਗਾਂਧੀ ਸਾਨੂੰ ਨਹੀਂ ਪੁੱਛਦੇ, ਨਾ ਪੁੱਛਣ, ਸਾਨੂੰ ਤਾਂ ਅਮਿਤ ਸ਼ਾਹ ਪੁੱਛਦਾ।
ਹੂੰ ਹੂੰ
ਜਾਂ ਇਹ ਦਬਾਅ ਬਣਾਉਣ ਦੀ ਕੋਸ਼ਿਸ਼ ਕੀਤੀ ਕਿ ਦੇਖੋ ਸਾਡੀ ਬੀਜੇਪੀ 'ਚ ਪਹੁੰਚ ਕਿੱਥੋਂ ਆ।
ਹੂੰ
ਸੋ ਉੱਥੋਂ ਕਈ ਲੋਕਾਂ ਨੇ, ਰਾਜਨੀਤਿਕ ਲੋਕਾਂ ਨੇ ਮੁਸਕ ਲੈਣੀ ਸ਼ੁਰੂ ਕੀਤੀ ਕਿ ਕੀ ਇਹ ਬੀਜੇਪੀ ਦਾ ਰੁਖ ਅਖਤਿਆਰ ਕਰਨਗੇ।
ਜੀ ਜੀ।
ਉਸ ਤੋਂ ਬਾਅਦ ਕਾਂਗਰਸ ਪਾਰਟੀ ਦੇ ਅੰਦਰ ਰਹਿ ਕੇ ਜਿਹੋ ਜਿਹਾ ਖਲਾਰਾ ਪੈਂਦਾ ਰਿਹਾ ਤੇ ਨਵਜੋਤ ਸਿੰਘ ਸਿੱਧੂ ਚੁੱਪ ਤੁਰੇ ਆਉਂਦੇ ਰਹੇ ਨਾਲ ਨਾਲ।
ਹੂੰ ਹੂੰ
ਹੁਣ ਇੱਕ ਨਵਾਂ ਪਹਿਲੂ ਆਇਆ ਸਾਹਮਣੇ, ਉਸ ਪਹਿਲੂ ਨੇ ਸਿੱਧਾ ਸੰਕੇਤ ਦਿੱਤਾ ਕਿ ਵੀ ਇਹ ਬੀਜੇਪੀ 'ਚ ਥਾਂ ਲੱਭਦੇ ਨੇ।
ਹੂੰ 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 ਹੂੰ
ਨਵਜੋਤ ਕੌਰ ਸਿੱਧੂ ਕਹਿੰਦੀ ਮੈਂ ਚਿੱਠੀ ਲਿਖੀ ਆ
ਹੂੰ ਹੂੰ
ਤੇ ਉਹ ਚਿੱਠੀ ਰਾਹੀਂ ਮੈਂ ਵਿਸ਼ਵ ਹਿੰਦੂ ਪ੍ਰੀਸ਼ਦ ਤੱਕ ਪਹੁੰਚ ਕੀਤੀ ਆ।
ਜੀ ਜੀ।
ਪ੍ਰਵੀਨ ਤੋਗੜੀਆ ਸਭ ਨੂੰ ਚੇਤੇ ਹੋਣਾ, ਵੈਸੇ ਤਾਂ ਬੀਜੇਪੀ ਨੇ ਉਹਨੂੰ ਵੀ ਵਰਤ ਵਰਤ ਕੇ ਖੁੱਡੇ ਜੀ ਲਾਇਆ ਹੋਇਆ ਹੁਣ ਤਾਂ, ਹੈਨਾ, ਪਰ ਉਹਦੇ ਤੱਕ ਪਹੁੰਚ ਕਰਨ ਦਾ ਮਤਲਬ ਵਿਸ਼ਵ ਹਿੰਦੂ ਪ੍ਰੀਸ਼ਦ ਵਾਲਾ ਰਾਹ ਚੁਣਨਾ, ਪੰਜਾਬ 'ਚ ਕਿਹੜੀ ਲੋੜ ਪਈ ਆ ਉਹਨਾਂ ਦੀ, ਕਿਉਂ ਉਹਨਾਂ ਕੋਲ ਜਾਣ ਦੀ ਲੋੜ ਆ।
ਹੂੰ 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 ਹੂੰ
ਮੁੱਦਾ ਹੈਗਾ ਜੀ ਪੰਜਾਬ ਦੇ ਵਿੱਚ ਅਵਾਰਾ ਗਊਆਂ, ਅਵਾਰਾ ਪਸ਼ੂਆਂ ਦਾ।
ਜੀ ਸਹੀ ਹੈ।
ਨਵਜੋਤ ਕੌਰ ਸਿੱਧੂ ਨੇ ਇਹ ਪੰਜਾਬ ਦੇ ਵੱਡੇ ਮਸਲੇ ਨੂੰ ਛੂਹਿਆ ਜ਼ਰੂਰ ਹੈ, ਮਸਲਾ ਵੱਡਾ ਹੈ ਔਰ ਗੰਭੀਰ ਵੀ ਹੈ।
ਠੀਕ ਹੈ, ਹਾਂਜੀ। ਹੂੰ।
ਪੰਜਾਬ ਦੀਆਂ ਸੜਕਾਂ ਤੇ ਅਵਾਰਾ ਪਸ਼ੂ ਨੇ, ਉਹ ਖੇਤਾਂ 'ਚ ਵੀ ਨੁਕਸਾਨ ਕਰਦੇ ਨੇ, ਉਹ ਸੜਕਾਂ ਤੇ ਵੀ ਨੁਕਸਾਨ ਕਰਦੇ ਨੇ, ਉਹ ਹਾਦਸਿਆਂ ਦਾ ਵੀ ਕਾਰਨ ਬਣਦੇ ਨੇ, ਫਸਲ ਬਰਬਾਦੀ ਦਾ ਵੀ ਕਾਰਨ ਬਣਦੇ ਨੇ।
ਹੂੰ, ਹੂੰ।
ਸ਼ਹਿਰਾਂ, ਗਲੀਆਂ, ਕਸਬੇ, ਮੁਹੱਲਿਆਂ ਦੇ ਵਿੱਚ ਉਹ ਆਪ ਵੀ ਕੂੜਾ ਖਾਂਦੇ ਨੇ, ਲਿਫਾਫੇ ਖਾਂਦੇ ਨੇ, ਮਰਦੇ ਨੇ, ਬਹੁਤ ਕੁਛ।
ਬਿਲਕੁਲ। ਹੂੰ।
ਤੇ ਇਸ ਦੇ ਉੱਤੇ ਬਹੁਤ ਵੱਡੀਆਂ ਵੱਡੀਆਂ ਸੰਸਥਾਵਾਂ ਵੀ ਬਣੀਆਂ। ਕੋਈ ਗਊਸ਼ਾਲਾ ਚਲਾਉਂਦਾ ਹੈ, ਕੋਈ ਗਊ ਰੱਖਿਅਕ ਬਣਿਆ ਹੈ, ਕਿਸੇ ਨੇ ਐਨ ਜੀ ਓ ਖੋਲ੍ਹੀ ਹੈ, ਕਿਸੇ ਨੇ ਟਰਸਟ ਬਣਾਇਆ ਹੈ, ਕੋਈ ਕੇਂਦਰ ਤੋਂ ਫੰਡ ਲੈਂਦਾ ਹੈ, ਕੋਈ ਸੂਬਾ ਸਰਕਾਰ ਤੋਂ ਫੰਡ ਲੈਂਦਾ ਹੈ।
ਹੂੰ। ਬਿਲਕੁਲ। ਹੂੰ। ਹੂੰ। ਹੂੰ, ਹੂੰ।
ਸਰਕਾਰਾਂ ਗਊ ਸੈਸ ਲੈਂਦੀਆਂ ਨੇ, ਪਰ ਨਾ ਗਊਆਂ ਦੀ ਰੱਖਿਆ ਹੁੰਦੀ ਹੈ, ਨਾ ਲੋਕਾਂ ਦੀ ਰੱਖਿਆ ਹੁੰਦੀ।
ਹੂੰ।
ਫਿਰ ਇਸ ਨੂੰ ਧਾਰਮਿਕ ਰੰਗਤ ਵੀ ਚੜ੍ਹਦੀ ਹੈ।
ਜੀ।
ਮਤਲਬ ਰੱਖਣ ਕਿਸਾਨ ਉਹ ਜਿਹੜੇ ਮਰਜ਼ੀ ਭਾਈਚਾਰੇ ਚੋਂ ਆਉਂਦਾ ਹੋਵੇ, ਦੁੱਧ ਉਹ ਪੀਣ, ਤੇ ਜਦੋਂ ਦੁੱਧ ਦੇਣ ਜੋਗਾ ਨਾ ਰੱਖ ਉਹ ਫਿਰ ਛੱਡ ਦੋ, ਤੇ ਫਿਰ ਇੱਕ ਖਾਸ ਧਰਮ ਨੂੰ ਕਹੋ ਕਿ ਤੁਹਾਡੀ ਮਾਂ ਫਿਰਦੀ ਹੈ, ਹੈਨਾ, ਫਿਰ ਉਹ ਤਰੀਕਾ ਕਰ ਆ ਜਾਂਦਾ।
ਹੂੰ, ਹੂੰ। ਹੂੰ। ਜੀ, ਸਹੀ ਹੈ। ਹੂੰ।
ਹੁਣ ਇਸ ਦੇ ਵਿੱਚ ਫਿਰ ਟਕਰਾਅ ਵਾਲੀ ਸਥਿਤੀ ਵੀ ਪੈਦਾ ਹੁੰਦੀ ਹੈ।
ਹੂੰ, ਹੂੰ, ਹੂੰ।
ਹੁਣ ਜਿੱਥੇ ਇਹ ਸਮਾਜਿਕ ਜ਼ਿੰਮੇਵਾਰੀ ਹੈ, ਉੱਥੇ ਸਰਕਾਰਾਂ ਦੀ ਜ਼ਿੰਮੇਵਾਰੀ ਹੈ ਜਿਹੜੇ ਹਰ ਚੀਜ਼ ਖਰੀਦਣ ਤੇ ਗਊ ਸੈਸ ਲੈਂਦੇ ਨੇ।
ਹੂੰ, ਸਹੀ ਹੈ।
ਪਰ ਨਵਜੋਤ ਕੌਰ ਸਿੱਧੂ ਨੇ ਚੋਂ ਰਾਜਨੀਤੀ ਚੁਣੀ। ਉਹ ਕਹਿੰਦੀ ਵੀ ਕਿ ਗਊਆਂ ਨੂੰ ਸੰਭਾਲਣ ਦਾ ਕੰਮ ਵਿਸ਼ਵ ਹਿੰਦੂ ਪ੍ਰੀਸ਼ਦ ਮਿਲ ਕੇ ਕਰੇ, ਅਸੀਂ ਉਹਦੇ ਨਾਲ ਆ।
ਹੂੰ।
ਪੰਜਾਬ ਦੇ ਵਿੱਚ ਸਰਕਾਰ ਕੋਲ ਆ ਜ਼ਮੀਨਾਂ ਪਈਆਂ ਨੇ, ਸਰਕਾਰਾਂ ਸਾਨੂੰ ਉਹ ਜ਼ਮੀਨਾਂ ਦੇਣ, ਅਸੀਂ ਉੱਥੇ ਖੁੱਲੀ ਚਾਰਗਾਹ ਬਣਾਵਾਂਗੇ, ਹੈਨਾ, ਜਿਵੇਂ ਚਰਾਂਦ ਹੁੰਦੀ ਸੀ ਅੱਗੇ ਆਪਣੇ ਪਿੰਡਾਂ 'ਚ ਸਾਂਝੀ ਥਾਂ ਛੱਡੀ ਆ ਵੀ ਪਸ਼ੂ ਛੱਡ ਦੋ ਉੱਥੇ ਚਰਿਆ ਹੁਣ, ਕਿ ਉਵੇਂ ਉੱਥੇ ਉਹ ਚਰਾਂਦ ਬਣਾਈ ਜਾਵੇ ਤੇ ਲਿਆ ਕੇ ਗਊਆਂ ਉੱਥੇ ਛੱਡੀਆਂ ਜਾਣ, ਉੱਥੇ ਰੱਖ ਰਖਾਅ ਹੋਵੇ।
ਹੂੰ, ਹੂੰ। ਹੂੰ। ਹੂੰ।
ਇਹਦੇ ਲਈ ਪੰਜਾਬ ਦੇ ਵਿੱਚ ਇੱਕ ਅੰਦੋਲਨ ਛੇੜੇ ਵਿਸ਼ਵ ਹਿੰਦੂ ਪ੍ਰੀਸ਼ਦ, ਅਸੀਂ ਉਹਦਾ ਸਾਥ ਦਿਆਂਗੇ।
ਸਾਥ ਦਿਆਂਗੇ, ਸਹੀ ਹੈ। ਹੂੰ।
ਕਮਾਲ ਹੈ ਜਨਾਬ, ਪੰਜਾਬ 'ਚ ਕਿੰਨਾ ਕੁ ਦਬਦਬਾ ਜੀ ਵਿਸ਼ਵ ਹਿੰਦੂ ਪ੍ਰੀਸ਼ਦ ਦਾ, ਪੰਜਾਬ ਦੇ ਵਿੱਚ ਕਿੰਨੇ ਕੁ ਉਹਨਾਂ ਦੇ ਮੈਂਬਰ ਨੇ ਜੀ, ਪੰਜਾਬ ਦੇ ਵਿੱਚ ਕੀ ਪੰਜਾਬ, ਜੇ ਪੰਜਾਬ ਦੇ ਹਵਾਲੇ ਨਾਲ ਸਮਝਣਾ ਹੋਵੇ ਤੁਸੀਂ ਕਿਸਾਨ ਜਥੇਬੰਦੀਆਂ ਨਾਲ ਰਾਬਤਾ ਕਰਦੇ, ਤੁਸੀਂ ਐਸ ਜੀ ਪੀ ਸੀ ਨਾਲ ਰਾਬਤਾ ਕਰਦੇ, ਤੁਸੀਂ ਹੋਰ ਧਾਰਮਿਕ ਮੰਦਰ ਕਮੇਟੀਆਂ ਨੇ, ਟਰਸਟ ਨੇ, ਉਹਨਾਂ ਨਾਲ ਰਾਬਤਾ ਕਰਦੇ, ਤੁਸੀਂ ਹੋਰ ਨਹੀਂ ਤਾਂ ਜਿਹੜੇ ਗਊ ਰੱਖਿਆ ਲਈ ਜਾਣੇ ਜਾਂਦੇ ਨੇ ਕੂਕਾ ਭਾਈਚਾਰਾ ਉਹਨਾਂ ਤੱਕ ਪਹੁੰਚ ਕਰ ਲੈਂਦੇ ਤੁਸੀਂ ਕਰਦੇ, ਜੇ ਤੁਸੀਂ ਪੰਜਾਬ ਦੀ ਤਸਵੀਰ ਦੇ ਹਵਾਲੇ ਨਾਲ ਮਸਲਾ ਹੱਲ ਕਰਨਾ ਚਾਹੁੰਦੇ ਹੁੰਦੇ
ਹੂੰ। ਸਹੀ ਹੈ। ਹੂੰ। ਹੂੰ, ਹੂੰ, ਹੂੰ। ਹੂੰ। ਹੂੰ, ਹੂੰ। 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 ਸਿੱਧੇ ਵੀ ਐਚ ਬੀ ਤੋਂ। ਹੂੰ।
ਤੇ ਚੋ ਰਾਜਨੀਤੀ ਲੱਭਦੇ ਹੋ।
ਹੂੰ।
ਤੇ ਤੁਹਾਨੂੰ ਲੱਗਦਾ ਕਿ ਸ਼ਾਇਦ ਅਮਿਤ ਸ਼ਾਹ ਦਾ ਨਾਂ ਲੈਣ ਤੋਂ ਬਾਅਦ ਵੀ ਬੀਜੇਪੀ ਨੇ ਸਾਨੂੰ ਅਜੇ ਸਟੇਜ ਤੇ ਨਹੀਂ ਚੜਾਇਆ, ਇਸ ਲਈ ਬਾਇਆ ਵਿਸ਼ਵ ਹਿੰਦੂ ਪ੍ਰੀਸ਼ਦ ਚੜਨਾ
ਜੀ, ਜੀ। ਹੂੰ।
ਕਿ ਬੀਜੇਪੀ ਚ ਥਾਂ ਲੱਭ ਰਹੀ ਹੈ ਬੀਬੀ ਨਵਜੋਤ ਕੌਰ ਸਿੱਧੂ ਆਪਣੇ ਲਈ ਜਾਂ ਨਵਜੋਤ ਸਿੰਘ ਸਿੱਧੂ ਲਈ?
ਸਹੀ ਹੈ, ਸਹੀ। ਹੂੰ।
ਸੋ ਇਸ ਲਈ ਇਹ ਪੰਜਾਬ ਦੇ ਵਿੱਚ ਨਵਾਂ ਟਕਰਾਅ ਪੈਦਾ ਕਰਨ ਵਾਲੀ ਸਥਿਤੀ ਤਾਂ ਨਹੀਂ ਬਣ ਰਹੀ।
ਹੂੰ, ਹੂੰ, ਸਹੀ ਹੈ।
ਸੋ ਹੁਣ ਦੇਖਣ ਵਾਲੀ ਗੱਲ ਹੋਊਗੀ ਕਿ ਇਹਦੀ ਚਿੱਠੀ ਤੇ ਕੋਈ ਰਿਐਕਟ, ਕੋਈ ਜਵਾਬ ਵਿਸ਼ਵ ਹਿੰਦੂ ਪ੍ਰੀਸ਼ਦ ਦਾ ਆਉਂਦਾ ਹੈ, ਕੋਈ ਉਹ ਅਗਲਾ ਆਉਂਦੇ ਨਾਲ ਕੋਈ ਸਮਾਗਮ ਰੱਖਦੇ ਨੇ, ਫਿਰ ਤਾਂ ਫਿਕਰਮੰਦੀ ਵਾਲਾ ਪਹਿਲੂ ਆ ਪੰਜਾਬ ਲਈ।
ਹੂੰ।
ਜੇ ਸੱਚਮੁੱਚ ਬੀਬੀ ਜੀ ਨੂੰ ਗਊਆਂ ਨਾਲ ਪ੍ਰੇਮ ਹੈ ਕਿ ਹਾਂ ਗਊ ਰੱਖਿਅਕ ਬਣਨਾ ਚਾਹੁੰਦੇ ਨੇ, ਫਿਰ ਉਹਦੇ ਲਈ ਰਾਜਨੀਤੀ ਛੱਡ ਕੇ ਸਾਰੀਆਂ ਪੰਜਾਬ ਦੀਆਂ ਸੁਹਿਰਦ ਧਿਰਾਂ ਦਾ ਦਰਵਾਜ਼ਾ ਖੜਕਾਉਣਾ ਪੈਣਾ ਕਿ ਆਓ ਸਾਂਝੇ ਤੌਰ ਤੇ, ਕੋਈ ਨਾ ਨਹੀਂ ਕਰੂਗਾ।
ਹਾਂਜੀ ਹਾਂਜੀ ਹੂੰ ਹੂੰ
ਇਸ ਮਸਲੇ ਤੇ ਸਾਰੇ ਚਾਹੁੰਦੇ ਨੇ ਹੱਲ, ਪਰ ਮੂਹਰੇ ਹੋ ਕੇ ਤੁਰਨ ਵਾਲੀ ਕੋਈ ਧਿਰ ਹੋਵੇ ਤੇ ਤੁਰੋ, ਮੌਕਾ ਮਿਲ ਜੂ।
ਤੁਰੋ, ਬਿਲਕੁਲ ਸਹੀ ਹੈ।
ਪਰ ਜੇ ਰਾਜਨੀਤਿਕ ਦੀ ਤਲਾਸ਼ ਹੈ, ਫਿਰ ਬੀਬੀ ਜੀ ਗਊ ਰੱਖਿਆ ਦਾ ਮਸਲਾ ਨਹੀਂ, ਤੁਸੀਂ ਆਪਣੀਆਂ ਨਵੀਆਂ ਕੁਰਸੀਆਂ ਕਿਤੇ ਥਾਂ ਰੱਖ ਕੇ ਉਹਨਾਂ ਤੇ ਬੈਠਣ ਦੇ ਲਈ ਕਾਹਲੇ ਹੋ ਤੇ ਉਹ ਤੁਸੀਂ ਬੀਜੇਪੀ ਦੀ ਸਟੇਜ ਤੇ ਲੱਭ ਰਹੇ ਹੋ ਥਾਂ।
ਹੂੰ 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 ਜੀ ਸਹੀ ਆ।